Meri Maa. ਅਸੀਂ ਉਹ ਆਖਰੀ ਪੀੜ੍ਹੀ ਹੈ ਜਿਨ੍ਹਾਂ ਦੀ ਮਾਂ ਨਾ ਤਾਂ ਸਮਾਰਟਫੋਨ ਚਲਾਉਣਾ ਜਾਣਦੀ ਹੈ, ਨਾ ਉਹਨੂੰ ਪਤਾ ਹੈ ਇਹਨਾਂ ਸਮਾਰਟਫੋਨਾਂ ਦੇ ਲੌਕ ਕਿਵੇਂ ਖੋਲ੍ਹਦੇ ਹੈ, ਨਾ ਹੀ ਉਹਨੂੰ ਪਤਾ ਹੈ ਕਿ ਇਹਨਾਂ ਦੇ ਨਾਲ ਸੈਲਫੀਆਂ ਕਿਵੇਂ ਲਈਆਂ ਜਾਂਦੀਆਂ ਨੇ, ਔਰ ਨਾ ਹੀ ਕੋਈ ਸੈਲਫੀ ਦਾ ਬੜਾ ਸ਼ੌਂਕ ਹੀ ਹੈ, ਔਰ ਨਾ ਕੋਈ ਗੇਮਸ ਦਾ ਸ਼ੌਕ ਹੈ, ਨਾ ਕੋਈ ਗਾਣੇ ਗੁਣੇ ਸੁਣਨ ਦਾ ਸ਼ੌਂਕ ਹੈ। ਉਹ ਬਿਲਕੁਲ ਸਾਦੀ ਜ਼ਿੰਦਗੀ ਜੀਣ ਵਾਲੀ, ਸਬਰ ਸੰਤੋਖ ਦੇ ਵਿੱਚ ਮਾਲਕ ਦਾ ਸ਼ੁਕਰ ਕਰਨ ਵਾਲੀ, ਅੱਜ ਕੱਲ੍ਹ ਦੀ ਭੱਜ ਦੌੜ ਦੀ ਜ਼ਿੰਦਗੀ ਤੋਂ ਕਿਤੇ ਪਰੇ Meri Maa. ਮਾਂ ਦਾ ਤਾਂ ਹਰ ਰੂਪ ਹੀ ਪਿਆਰਾ ਹੈ, ਪਰ ਅੱਜ ਸਮਾਰਟਫੋਨ ਦੇ ਦੌਰ ਦੇ ਵਿੱਚ ਕਾਫੀ ਚੀਜ਼ਾਂ ਨੇ ਜਿਹੜੀਆਂ ਹਰ ਰਿਸ਼ਤੇ ਦੇ ਵਿੱਚੋਂ ਦੂਰ ਹੁੰਦੀਆਂ ਜਾ ਰਹੀਆਂ ਨੇ। ਪਹਿਲੇ ਮਾਂ-ਬਾਪ ਦੇ ਨਾਲ ਬੱਚੇ ਬੈਠ ਕੇ ਵਕਤ ਬਿਤਾਇਆ ਕਰਦੇ ਸੀ, ਉਹ ਉਹ ਸਮਾਂ ਕਿਤੇ ਮੁੜ ਕੇ ਵਾਪਸ ਆ ਜਾਣਾ। ਮੈਂ ਕੱਲ੍ਹ ਦੀ ਇੱਕ ਤੁਹਾਡੇ ਨਾਲ ਗੱਲ ਸ਼ੇਅਰ ਕਰਦਾ। ਕੱਲ੍ਹ ਅਸੀਂ ਕਿਤੇ ਮਾਰਕੀਟ ਗਏ ਸੀਗੇ ਕੋਈ ਸ਼ਾਪਿੰਗ ਕਰਨ ਵਾਸਤੇ। ਸਾਡੇ ਮਾਤਾ ਜੀ, ਮੇਰੀ ਮਾਂ, ਅਸੀਂ ਪਤਾ ਨਹੀਂ ਕਿੱਥੋਂ ਅਚਾਨਕ ਬਚਪਨ ਜਾਗ ਗਿਆ। ਸ਼ਾਪਿੰਗ ਕਰਦੇ ਕਰਦੇ ਮੇਰੇ ਦਿਲ ਦੇ ਵਿੱਚ ਆਇਆ ਕਿ ਮੈਂ ਆਪਣੀ ਮਾਂ ਨੂੰ ਕਹਾਂ ਕਿ ਮਾਤਾ, ਉਹੀ ਬਚਪਨਾ, ਉਹੀ ਪੁਰਾਣੇ ਦਿਨ ਯਾਦ ਆ ਗਏ ਕਿ ਮਾਤਾ ਮੈਨੂੰ ਤੁਸੀਂ ਆਹ ਲੈ ਕੇ ਦਿਓ, ਮੈਨੂੰ ਆਹ ਲੈ ਕੇ ਦਿਓ। ਅਤੇ ਮਾਂ ਤਾਂ ਮਾਂ ਹੈ। ਕਦੀ ਮੈਂ ਉਹਨਾਂ ਨੂੰ ਕਹਿ ਰਿਹਾ ਕਿ ਮੈਨੂੰ ਪਗੜੀ ਲੈ ਕੇ ਦਿਓ, ਕਦੀ ਉਹਨੂੰ ਉਹਨਾਂ ਨੂੰ ਕਿਹਾ ਕਿ ਮੈਨੂੰ ਕੁੜਤਾ ਪਜਾਮਾ ਲੈ ਕੇ ਦਿਓ। ਔਰ ਮਾਂ ਸੱਚਮੁੱਚ ਮਾਂ ਹੈ। ਉਹ ਕਦੀ ਦਸਤਾਰਾਂ ਲੈ ਕੇ ਦੇ ਰਹੇ, ਕਦੀ ਕੁੜਤੇ ਪਜਾਮੇ। ਗੱਲ ਕੁੜਤੇ ਪਜਾਮੇ ਜਾਂ ਪੈਸੇ ਜਾਂ ਦਸਤਾਰਾਂ ਦੀ ਨਹੀਂ, ਗੱਲ ਉਸ ਉਸ ਮਿਠਾਸ ਦੀ ਹੈ, ਉਸ ਮਾਂ ਬੇਟੇ ਦੇ ਪਿਆਰ ਦੀ ਹੈ। ਆਪਣਾ ਬਚਪਨ ਕਦੀ ਨਾ ਮਰਨ ਦਿਓ, ਕਦੀ ਨਾ ਮਰਨ ਦਿਓ। ਮਾਂ ਬਾਪ ਤੋਂ ਇੰਪੋਰਟੈਂਟ ਦੁਨੀਆ 'ਚ ਕੋਈ ਨਹੀਂ। ਔਰ ਮਾਂ ਬਾਪ ਦਾ ਰਿਸ਼ਤਾ ਬੱਚਿਆਂ ਦੇ ਨਾਲ ਜਿਹੜਾ ਹੈ, ਉਹ ਬਾਬਾ ਜੀ ਵੀ ਕਹਿੰਦੇ ਹੈ ਕਿ ਦੁਨੀਆ ਦੇ ਵਿੱਚ ਅਗਰ ਮਾਲਿਕ ਤੋਂ ਬਾਅਦ ਕੋਈ ਸਭ ਤੋਂ ਵੱਡਾ ਰਿਸ਼ਤਾ ਹੈ ਤਾਂ ਉਹ ਮਾਂ ਦਾ ਰਿਸ਼ਤਾ ਹੈ। ਇਹ ਪਿਆਰ ਕਦੀ ਨਾ ਮਰਨ ਦਿਓ। ਆਪਣੇ ਮਾਂ ਬਾਪ ਨੂੰ ਹਮੇਸ਼ਾ ਖੁਸ਼ ਰੱਖੀਏ ਔਰ ਜਿੰਨਾ ਹੋ ਸਕੀਏ, ਮੈਂ ਵੀ ਪੂਰੀ ਕੋਸ਼ਿਸ਼ ਕਰੂੰਗਾ ਹੁਣ ਪੂਰੀ, ਪਹਿਲੇ ਤੋਂ ਵੀ ਕਿਤੇ ਜ਼ਿਆਦਾ, ਕਿ ਮੈਂ ਆਪਣੀ ਮਾਂ ਦੇ ਨਾਲ, ਆਪਣੇ ਪਿਤਾ ਜੀ ਦੇ ਨਾਲ ਵੱਧ ਤੋਂ ਵੱਧ ਵਕਤ ਬਿਤਾਵਾਂ। ਉਹਨਾਂ ਨੂੰ ਜਿੰਨਾ ਹੋ ਸਕੇ ਖੁਸ਼ ਰੱਖੀਏ, ਜਿੰਨਾ ਹੋ ਸਕੇ। ਉਹਨਾਂ ਦੀ ਖੁਸ਼ੀ 'ਚ ਹੀ ਮਾਲਕ ਦੀ ਖੁਸ਼ੀ ਛੁਪੀ ਹੋਈ ਹੈ। ਸਤਿਗੁਰ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖੇ, ਸਭ ਦੇ ਮਾਂ-ਬਾਪ ਨੂੰ ਮਾਲਕ ਹਮੇਸ਼ਾ ਖੁਸ਼ ਰੱਖੇ।